ਸੈਂਕੀ ਜੋੜਿਆਂ ਦੀ ਸੇਵਾ ਦੇ ਲਈ ਕਿੰਨੇ ਕ ਸਿੰਘ ਆ ਦੀ ਰੋਜ਼ ਡਿਊਟੀ ਇੱਥੇ ਲੱਗਦੀ ਹੈ ਵੀ ਜੀ ਲਗਭਗ 150 ਸਿੰਘ ਜਿਹੜਾ ਉਹ ਆਪ ਡਾਊਨ ਕਰਦਾ ਰਹਿੰਦਾ ਜੀ ਕੀਤੇ ਲੋਕਲ ਉਦਾਂ ਹੀ ਸੇਵਾ ਤੇ ਆਉਂਦੇ ਆ ਜਿੱਦਾਂ ਮੁਲਾਜ਼ਮ ਜਿੰਨਾ 4ਾਂ ਦੀ ਡਿਊਟੀ ਹੁੰਦੀ ਆ ਦੋਹਾਂ ਦੀ ਦਿਨੇ ਆ ਤੇ ਦੋਹਾਂ ਦੀ ਇੱਕ ਦੀ ਰਾਤ ਨੂੰ ਮਤਲਬ ਵੀਰੇ ਸਵੇਰੇ 6:00 ਵਜੇ ਸ਼ੁਰੂ ਹੁੰਦੀ ਆ ਤੇ ਰਾਤ 12:00 ਵਜੇ ਤੱਕ ਦੂਜੇ ਦੀ 12:00 ਵਜੇ ਸ਼ੁਰੂ ਹੁੰਦੀ ਆ ਤੇ ਸਵੇਰੇ 8:00 ਵਜੇ ਤੱਕ ਬਾਕੀ ਇਹਨਾਂ ਇਸ ਕੰਮ ਸੇਵਾ ਵਾਲੇ ਸਿੰਘ ਉਹ ਕਿਹੜੇ ਕਰ ਰਹੇ ਹੋ ਵੀਜੀ 90 ਯਰ ਤੇ ਜਦੋਂ ਆਉਨੇ ਵਿੱਚ ਦੀ ਮਾਲਕ ਦੀ ਕਿਰਪਾ ਨਾ ਆਈ ਚੱਕਦੇ ਵੱਡਾ ਫੰਦੇ ਹੋ ਬਹੁਤ ਮਾਨ ਸੇਵਾ ਜੁੜਿਆ ਕਰਦੇ ਜਿਸ ਤੇ ਸਮਝ ਲੋ ਤੇ ਆਪਾਂ ਜੁੜਾ ਪੜ ਕੇ ਰੱਖਣਾ ਕਿ ਤੇ ਪਹਿਰੇ ਹੱਥੀ ਸੰਗਤ ਦੇ ਤੌਰ ਤੇ ਲਾਉਣ ਦੀ ਗੱਲ ਹੋਈ 200 ਤੇ ਕਰੀ ਉਸ ਵੇਰੇ ਤੋਂ ਲੈ ਕੇ ਨਾ ਅਮਰਤ ਦੇ ਰਹੀ 3 ਵਜੇ ਸਿਰ ਅਮਰਤ ਦੇ ਉਹਨੇ ਦੁਪਹਿਰ ਵੇ 5:00 ਸ਼ਾਮ ਨੂੰ ਆਈਦਾ ਤੇ ਸਭ ਘੰਟੇ ਜੋੜਾ ਕਰ ਖੁਲਾਰੀਦਾ ਜਿਹੜੇ ਸਾਡੇ ਗੁਰੂ ਸਾਹਿਬ ਨੇ ਇਹ ਸਿਧਾਂਤ ਦੱਸਿਆ ਜੀ ਮੇਰੇ ਵੀ ਚਲੋ ਵਾਲ ਕਟਿੰਗ ਆ ਪਰ ਫਿਰ ਵੀ ਆ ਕੇ ਸਾਡੀ ਹੱਥ ਲਾਈਦਾ ਸੰਗਤ ਦੇ ਵੀ ਸ਼ਾਇਦ ਸਾਡੇ ਮਨ ਮੇਰ ਪੈ ਜੀ ਉਹਨਾਂ ਦੇ ਪੂਰਨ ਕਰਕੇ ਆਪਾਂ ਨੂੰ ਚੱਲਣਾ ਚਾਹੀਦਾ ਜੀ ਗੁਰਦੁਆਰਾ ਸ਼੍ਰੀ ਨੌਵੀਂ ਪਾਸ਼ਾਹੀ ਬਾਬਾ ਬਕਾਲਾ ਸਾਹਿਬ ਵਿਖੇ ਮੌਜੂਦ ਆ ਤਾਂ ਇਸ ਵਕਤ ਅਸੀਂ ਜੋੜੇ ਘਰ ਦੇ ਵਿੱਚ ਖੜੇ ਆ ਜਿੱਥੇ ਸੇਵਾਦਾਰਾਂ ਵੱਲੋਂ ਜੋੜਿਆਂ ਦੀ ਸੇਵਾ ਕੀਤੀ ਜਾ ਰਹੀ ਹੈ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ ਕਿ ਇਸ ਵਕਤ ਜਿਹੜੇ ਸੇਵਾਦਾਰ ਨੇ ਉਹ ਜੋੜਿਆਂ ਦੀ ਜਿਹੜੀ ਸੇਵਾ ਆ ਉਸ ਨੂੰ ਕਰ ਰਹੇ ਨੇ ਤਾਂ ਵੱਡੇ ਪੱਧਰ ਦੇ ਉੱਤੇ ਜਿਹੜਾ ਉਹ ਤਸ਼ਾ ਇਹਨਾਂ ਸੇਵਾਦਾਰਾਂ ਦੇ ਵਿੱਚ ਜੋੜਿਆਂ ਦੀ ਸੇਵਾ ਨੂੰ ਲੈ ਕੇ ਵੇਖਿਆ ਜਾ ਰਿਹਾ ਹੈ ਤਾਂ ਆਪੋ ਆਪਣੀ ਵਾਰੀ ਦੀ ਉਡੀਕ ਦੇ ਵਿੱਚ ਇਹ ਜਿਹੜੇ ਸੇਵਾਦਾਰ ਇੱਥੇ ਮੌਜੂਦ ਨੇ ਔਰ ਇਹਨਾਂ ਦੇ ਵੱਲੋਂ ਜਿਹੜਾ ਹੈ ਜਿਹੜੀ ਸੰਗਤ ਆਉਂਦੀ ਹੈ ਉਹ ਜੋੜੇ ਜਮ੍ਹਾਂ ਕਰਵਾਉਂਦੀ ਹੈ ਤਾਂ ਉਹਨਾਂ ਤੋਂ ਟੋਕਨ ਲੈ ਕੇ ਜਿਹੜੇ ਇਹਨਾਂ ਦੇ ਵੱਲੋਂ ਇੱਥੇ ਜੋੜੇ ਜਮ੍ਹਾਂ ਕੀਤੇ ਜਾਂਦੇ ਨੇ ਸਾਡੇ ਨਾਲ ਕੁਝ ਸੇਵਾਦਾਰ ਮੌਜੂਦ ਨੇ ਸਰ ਕੀ ਨਾਮ ਆ ਜੀ ਤੁਹਾਡਾ ਸੁਖਰਾਜ ਸਿੰਘ ਜੀ ਸੁਖਰਾਜ ਸਿੰਘ ਜੀ ਜੋੜਿਆਂ ਦੀ ਸੇਵਾ ਦੇ ਲਈ ਕਿੰਨੇ ਕ ਸਿੰਘਾਂ ਦੀ ਰੋਜ਼ ਡਿਊਟੀ ਇੱਥੇ ਲੱਗਦੀ ਹੈ ਵੀ ਜੀ ਲਗਭਗ 150 ਸਿੰਘ ਜਿਹੜਾ ਉਹ ਆਪ ਡਾਊਨ ਕਰਦਾ ਰਹਿੰਦਾ ਜੀ ਇਰੇ ਜਾਨਾ ਇੱਕ ਹੀ ਜਿਹੜੇ ਸਿੰਘ ਰੁਟੀਨ ਚ ਆਉਂਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਾਂ ਬਦਲ ਕੇ ਆਉਂਦੇ ਨੇ ਨਹੀਂ ਵੀਰ ਜੀ ਬਦਲ ਕੇ ਵੀ ਆਉਂਦੇ ਰਹਿੰਦੇ ਨਵੇਂ ਵੀ ਸਿੰਘ ਆਉਂਦੇ ਰਹਿੰਦੇ ਆ ਤੇ ਪੁਰਾਣੇ ਵਾ ਜਿਹੜੇ ਰੈਗੂਲਰ ਡੇਲੀ ਵੜੇ ਵੀ ਸਿੰਘ ਸਾਥੀ ਆਉਂਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਡਿਊਟੀਆਂ ਲੱਗਦੀਆਂ ਜਾਂ ਪਿੰਡਾਂ ਤੋਂ ਲੋਕ ਆ ਕੇ ਸੇਵਾ ਕਰਦੇ ਨੇ ਵੀਰ ਜੀ ਇਹ ਲੋਕਲ ਉਦਾਂ ਹੀ ਸੇਵਾ ਤੇ ਆਉਂਦੇ ਆ ਜਿੱਦਾਂ ਮੁਲਾਜ਼ਮ 34 ਦੀ ਡਿਊਟੀ ਹੁੰਦੀ ਆ ਦੋਵਾਂ ਦੇ ਦਿਨੇ ਆ ਤੇ ਦੋਵਾਂ ਦੀ ਇੱਕ ਦੀ ਰਾਤ ਨੂੰ ਮਤਲਬ ਸਵੇਰੇ 6:00 4:00 ਵਜੇ ਸ਼ੁਰੂ ਹੁੰਦੀ ਆ ਤੇ ਰਾਤ 12: ਬਾਕੀ ਇਹਨਸ ਕੰਮ ਸੇਵਾ ਵਾਲੇ ਸਿੰਘ ਹੁੰਦੇ ਸਾਰੇ ਇੱਥੇ ਕੋਈ ਵੀ ਸੇਵਾਦਾਰ ਆ ਕੇ ਪਿੰਡ ਤੋਂ ਅੱਜੇ ਸੇਵਾ ਕਰ ਸਕਦਾ ਜਾਂ ਉਹਦੀ ਕੋਈ ਪਛਾਣ ਹੋ ਉਹਦਾ ਕੁਝ ਲਿਖਤੀ ਕਰਨਾ ਪੈਂਦਾ ਜੀ ਨਹੀਂ ਵੀਰ ਜੀ ਫੇਰ ਹਾਲ ਕੋਈ ਨਹੀਂ ਮਤਲਬ ਕੋਈ ਵੀ ਸਿੰਘ ਆ ਸਕਦਾ ਪਰ ਪਹਿਲਾਂ ਉਹਨੂੰ ਕਹਿ ਦਿੰਦਾ ਵੀ ਤੁਸੀਂ ਜੋੜੇ ਸਾਫ਼ ਕਰ ਲਓ ਕਿ ਤੁਹਾਨੂੰ ਨੰਬਰਾਂ ਦੀ ਨੌਲੇਜ ਹੋ ਜਵੇ ਤੇ ਤੁਸੀਂ ਬਾਅਦ ਦੇ ਵਿੱਚ ਜੋੜੇ ਜਿਹੜੇ ਰੱਖ ਸਕਦੇ ਆ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜਿਹੜੀ ਇਹ ਸੇਵਾ ਚੱਲਦੀ ਹੈ ਨਹੀਂ ਵੀਰ ਜੀ ਇਹ 24 ਹੈ 24 ਘੰਟੇ ਜੋੜਾ ਕਰ ਖੁੱਲਾ ਹੈ ਜੀ ਤੁਸੀਂ ਕਦੋਂ ਤੋਂ ਸੇਵਾ ਕਰ ਰਹੇ ਹੋ ਵੀਰ ਜੀ 98 ਤੋਂ ਰਜ਼ਾਨਾ ਉਹਨੇ ਇੱਥੇ ਦੀ ਮਾਲਕ ਦੀ ਕਿਰਪਾ ਨਾਲ ਆਈ ਜਾਈਦਾ ਜੀ ਕਿਹੜਾ ਪਿੰਡ ਆ ਤੁਹਾਡਾ ਮੇਰਾ ਪਿੰਡ ਬਡਾਲਾਪੁਰ ਦਾ ਜੀ ਹੋਰ ਨਾਲ ਲੋਕਾਂ ਨੂੰ ਵੀ ਤੁਸੀਂ ਇੱਧਰ ਨੂੰ ਲਾਇਆ ਇਹ ਲਾਈਨ ਦੇ ਉੱਤੇ ਕਿ ਭੀ ਜੋੜਿਆਂ ਦੀ ਸੇਵਾ ਕਰਨੀ ਚਾਹੀਦੀ ਆ ਜੀ ਵਾਹਿਗੁਰੂ ਅਸੀਂ ਇੱਥੇ ਇੱਕ ਸਿੰਘ ਸਭਾ ਬਣਾਈ ਆ ਜਿਹੜੀ ਬਾਹਰ ਵੀ ਸੇਵਾ ਤੇ ਲੈ ਕੇ ਜਾਂਦੇ ਆ ਨਾਲ ਜਸਾ ਬਣਾਇਆ ਹੋਇਆ ਇੱਥੇ ਤੇ ਬਾਬਾ ਬਕਾਲਾ ਸਾਹਿਬ ਦਾ ਰਕੜ ਪੁੰਨਿਆ ਦਾ ਮੇਲਾ ਹੁੰਦਾ ਉਦੋਂ ਸਾਡੀ ਸਭਾ ਦੀ ਸਾਰੀ ਦੀ ਡਿਊਟੀ ਹੁੰਦੀ ਤੇ ਸਾਰਿਆਂ ਬੰਦਿਆਂ ਦੀਆਂ ਡਿਊਟੀਆਂ ਲਾ ਦਿੱਤੀਆਂ ਜਾਂਦੀਆਂ ਤੇ ਡਿਊਟੀਆਂ ਮੁਤਾਬਕ ਸਾਰੇ ਆਪਣੀ ਸੇਵਾ ਤੇ ਆਉਂਦੇ ਆ ਕੀ ਸਮਝਦੇ ਹੋ ਜਿਹੜੀ ਜੋੜਿਆਂ ਦੀ ਸੇਵਾ ਆ ਸੰਗਤ ਦਾ ਇਹਦੇ ਵਿੱਚ ਜ਼ਿਆਦਾ ਉਤਸ਼ਾਹ ਆ ਜਾਂ ਹੋਰ ਵੀ ਗੁਰੂ ਘਰ ਦੀਆਂ ਜਿਹੜੀਆਂ ਸੁਭਾਵਾਂ ਨੇ ਉੱਧਰ ਜ਼ਿਆਦਾ ਧਿਆਨ ਆ ਵੀ ਜਿਹੜੇ ਜੋੜੇਕਾਰ ਵੀ ਉਤਸ਼ਾਹ ਬਹੁਤ ਜ਼ਿਆਦਾ ਵਾ ਤੇ ਲੰਗਰ ਘਰ ਤੇ ਵੀ ਬਹੁਤ ਜ਼ਿਆਦਾ ਬਾਕੀ ਸੁਭਾਵਾਂ ਵੱਲ ਵੀ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਤਾਂ ਹੋਰ ਵੀ ਸੇਵਾਦਾਰ ਨੇ ਕੀ ਨਾਮ ਹੈ ਜੀ ਭਾਈ ਸਾਹਿਬ ਤੁਹਾਡਾ ਸਰਪ ਸਿੰਘ ਹਾਂਜੀ ਸਰਪ ਸਿੰਘ ਸਰਪ ਸਿੰਘ ਜੀ ਜੋੜਿਆਂ ਦੀ ਸੇਵਾ ਜਿਹੜੀ ਆ ਉਹਦਾ ਬੜਾ ਤਗੜਾ ਮਹੱਤਵ ਹੈ ਸਾਡੇ ਜਿਹੜਾ ਗੁਰੂ ਘਰਾਂ ਦੇ ਵਿੱਚ ਕੀ ਸਮਝਦੇ ਹੋ ਜੋੜਿਆਂ ਦੀ ਸੇਵਾ ਨੂੰ ਕਿੰਨਾ ਕੁ ਵੱਡਾ ਮੰਨਦੇ ਹੋ ਬਹੁਤ ਮਾਨ ਸੇਵਾ ਜੁੜੇਗਾ ਜੀ ਕਿਸ ਤੇ ਸਮਝ ਲੋ ਕਿ ਆਪਾਂ ਜੁੜਾ ਵੜ ਕੇ ਰੱਖਣਾ ਕਿ ਇਹਦੇ ਪਹਿਰੇ ਆਥੀ ਸੰਗਤ ਦੇ ਤੌਰ ਤੇ ਲਾਉਣ ਦੀ ਗੱਲ ਹੋਈ ਸੀ ਕਿੰਨੀ ਇੱਕ ਸੰਗਤ ਜਿਹੜੀ ਇੱਥੇ ਜੋੜਿਆਂ ਦੀ ਸੇਵਾ ਲਈ ਆਉਂਦੀ ਆ ਰojana 1.5 200 ਦੇ ਕਰੀਬ ਸਵੇਰੇ ਤੋਂ ਲੈ ਕੇ ਨਾ ਅਮਰਤ ਦੇ ਰਹੀ 3 ਵਜੇ ਸਵੇਰੇ ਅਮਰਤ ਦੇ ਹੋਣੇ ਦੁਪਹਿਰ ਵੇ 5:00 ਸ਼ਾਮ ਨੂੰ ਆਜਦਾ ਤੇ 24 ਘੰਟੇ ਜੋੜਾ ਘਰ ਖੁੱਲ੍ਹਾ ਰਹਿੰਦਾ ਆਪਣੀ ਮਰਜ਼ੀ ਦੇ ਨਾਲ ਜੋੜਿਆਂ ਦੀ ਸੇਵਾ ਜਿਹੜੀ ਆ ਇੱਥੇ ਜਮ੍ਹਾਂ ਕਰਨ ਦੀ ਔਰ ਜਿਹੜੀ ਪਾਲਿਸ਼ ਕਰਨਦੀ ਆ ਇਹ ਸੰਗਤ ਆਪਣੀ ਮਰਜ਼ੀ ਦੇ ਨਾਲ ਕਰਦੀ ਆ ਹਾਂਜੀ ਆਪਣੀ ਮਰਜ਼ੀ ਨਾਲ ਕਰਦੇ ਸਵੇਰੇ ਅਮਰਤੋੜੇ ਪਾਲਿਸ਼ ਦੀ ਸੇਵਾ ਹੁੰਦੀ ਆ ਦੁਪਹਿਰ ਦੇ ਟਾਈਮ ਨੂੰ ਸ਼ਾਮ ਦੇ ਟਾਈਮ ਹੁੰਦੀ ਆ ਗੁਰਦੁਆਰਾ ਕਮੇਟੀ ਦੇ ਵੱਲੋਂ ਵੀ ਕੋਈ پابੰਦੀ ਲਗਾਈ ਜਾਂਦੀ ਆ ਨਹੀਂ ਨਹੀਂ ਕੋਈ پابੰਦੀ ਨਹੀਂ ਹੈਗੀ ਪੂਰੀ ਸੇਵਾ ਨਾਲ ਤੇ ਹੋਰ ਵੀ ਲੋਕ ਨੇ ਵੀ ਇੱਥੇ ਕੀ ਨਾਮ ਆਈ ਤੁਹਾਡਾ ਕੋਮਲਪ੍ਰੀਤ ਸਿੰਘ ਕੋਮਲਪ੍ਰੀਤ ਸਿੰਘ ਜੀ ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਜਿਹੜੇ ਵੱਡੀ ਉਮਰ ਦੇ ਲੋਕ ਨੇ ਉਹ ਤਾਂ ਜੋੜਿਆਂ ਦੀ ਸੇਵਾ ਕਰਦੇ ਨੇ ਤੇ ਜਿਹੜੀ ਨੌਜਵਾਨੀ ਆ ਤੁਸੀਂ ਵੀ ਜਾ ਕੇ ਜੋ ਤੁਸੀਂ ਕੀ ਸਮੇਂ ਤੇ ਉਹ ਜਿਹੜੀ ਜਵਾਨੀ ਆ ਉਹ ਵੀ ਜੋੜਿਆਂ ਦੀ ਸੇਵਾ ਕਰਕੇ ਜਿਹੜਾ ਉਹ ਰਜਾ ਮੰਦ ਆ ਹਾਂਜੀ ਭਾਜੀ ਫਿਰ ਉਹਦਾ ਵਾਇਕੁਲ ਜੀ ਕਾ ਖਾਲਸਾ ਵਾਇਕੁਲ ਜੀ ਕੀ ਫਤਿਹ ਇਹ ਜ਼ਰੂਰ ਆ ਜੀ ਇੱਥੇ ਯੰਗ ਏਜ ਦੇ ਮੁੰਡੇ ਬਹੁਤ ਜ਼ਿਆਦਾ ਕਰਦੇ ਆ ਜੀ ਸੇਵਾ ਮੰਨਤਾ ਬਹੁਤ ਆ ਜੀ ਤੇ ਜ਼ਿਆਦਾਤਰ ਲੋਕ ਜਦੋਂ ਪਲੱਸ 2 ਜਿਹੜੇ ਬੱਚੇ ਆ ਕਰ ਜਾਂਦੇ ਆ ਉਹ ਫਿਰ ਉਸ ਤੋਂ ਬਾਅਦ ਜਿਹੜੇ ਕੋਈ ਫ੍ਰੀ ਟਾਈਮ ਹੁੰਦਾ ਉਹ ਸੇਵਾ ਕਰਦੇ ਆ ਜੀ ਬਾਕੀ ਨਿਰੰਤਰ ਸੇਵਾ ਚੱਲਦੀ ਰਹਿੰਦੀ ਆ 2 ਵਜੇ ਤੋਂ ਸਟਾਰਟਿੰਗ ਹੁੰਦੀ ਆ ਸਵੇਰ ਤੋਂ 2 ਵਜੇ ਸਵੇਰ ਤੋਂ ਫਿਰ ਲਗਾਤਾਰ ਹੀ ਸੇਵਾ ਚੱਲਦੀ ਆ ਜੀ ਤੁਸੀਂ ਕਿਹੜੇ ਪਿੰਡ ਤੋਂ ਆਉਨੇ ਹੋ ਮੇਰਾ ਪਿੰਡ ਸਖਿਆਲਾ ਜੀ ਕਿੰਨੇ ਟਾਈਮ ਤੋਂ ਸੇਵਾ ਕਰਦੇ ਕਿ ਅੱਜ ਪਹਿਲੇ ਦਿਨ ਆਏ ਹੋ ਨਹੀਂ ਮੈਂ 2000 7-8 ਤੋਂ ਕਰਦਾ ਹੀ ਸੇਵਾ ਲਗਾਤਾਰ ਨਹੀਂ ਮਤਲਬ ਜਦੋਂ ਵੈਗਰੂ ਨੇ ਚਾਇਆ ਉਦੋਂ ਸੇਵਾ ਕਰਾ ਲੈਂਦੇ ਆ ਜੀ ਜਿਹੜੇ ਹੋਰ ਲੋਕ ਨੇ ਜਿਹੜੇ ਆਮ ਸੰਗਤ ਹੈ ਜਾਂ ਜਿਹੜੇ ਨੌਜਵਾਨ ਲੜਕੇ ਨੇ ਉਹਨਾਂ ਦੇ ਲਈ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸੇਵਾ ਨੂੰ ਲੈ ਕੇ ਮੈਸੇਜ ਤਾਂ ਇਹ ਹੀ ਆ ਜੀ ਵੀ ਜਿਹੜੇ ਸਾਡੇ ਗੁਰੂ ਸਾਹਿਬ ਨੇ ਸਿੱਖੀ ਸਿਧਾਂਤ ਦਿੱਤੇ ਆ ਜੀ ਮੇਰੇ ਵੀ ਚਲੋ ਵਾਲ ਕਟਿੰਗ ਆ ਪਰ ਫਿਰ ਵੀ ਆ ਕੇ ਅੜੀਅਤ ਲਾਈਦਾ ਸੰਗਤ ਦੇ ਵੀ ਸ਼ਾਇਦ ਸਾਡੇ ਮਨ ਮਿਹਰ ਪੈ ਜੀ ਉਹਨਾਂ ਦੇ ਪੂਰਨ ਕਰਕੇ ਆਪਾਂ ਨੂੰ ਚੱਲਣਾ ਚਾਹੀਦਾ ਜੀ ਜੋ ਸਾਡੀ ਗੁਰਬਾਣੀ 'ਚ ਲਿਖਿਆ ਹੋ ਉਹਦੇ ਉੱਤੇ ਆਪਾਂ ਨੂੰ ਟੋਲ ਚੱਲਣਾ ਚਾਹੀਦਾ ਜੀ ਬਿਲਕੁਲ ਇਹਨਾਂ ਦੇ ਵੱਲੋਂ ਜਿਹੜਾ ਹੈ ਗੁਰਬਾਣੀ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਜਿਹੜੀ ਗੱਲ ਉਹ ਕੀਤੀ ਜਾ ਰਹੀ ਹੈ ਤਾਂ ਵੇਖ ਸਕਦੇ ਆ ਇਥੋਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਨੇੜੇ ਹੋ ਕੇ ਦਿਖਾਉਣਗੇ ਕਿ ਜੋੜਿਆਂ ਦੀ ਸੇਵਾ ਜਿਹੜੀ ਹੈ ਉਹ ਇਹਨਾਂ ਸੇਵਾਦਾਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਜਿਹੜੇ ਜੋੜੇ ਨੇ ਉਹ ਇਹਨਾਂ ਦੇ ਵੱਲੋਂ ਇੱਥੇ ਸੰਗਤ ਤੋਂ ਲੈ ਕੇ ਜਮ੍ਹਾਂ ਕੀਤੇ ਜਾ ਰਹੇ ਨੇ ਅਗਰ ਇਸ ਸਾਈਡ ਤੇ ਵੇਖਾਂਗੇ ਤਾਂ ਆਪਾਂ ਦੇਖ ਸਕਦੇ ਹਾਂ ਕਿ ਇੱਥੇ ਜਿਹੜੇ ਕੁਝ ਸੇਵਾਦਾਰ ਨੇ ਉਹਨਾਂ ਦੇ ਵੱਲੋਂ ਪਾਲਿਸ਼ ਦੀ ਸੇਵਾ ਜੋੜੇ ਪਾਲਿਸ਼ ਕਰਨ ਦੀ ਜਿਹੜੀ ਸੇਵਾ ਆ ਉਹ ਵੀ ਕੀਤੀ ਜਾ ਰਹੀ ਹੈ ਔਰ ਇਹਨਾਂ ਰੈਕਾਂ ਦੇ ਵਿੱਚ ਬਕਾਇਦਾ ਜਿਹੜੇ ਨੇ ਉਹ ਨੰਬਰ ਲੱਗੇ ਹੋਏ ਨੇ ਇਹਨਾਂ ਨੰਬਰਾਂ ਦੇ ਬਿਹਾਰ ਦੇ ਉੱਤੇ ਜਿਹੜਾ ਹੈ ਇਹਨਾਂ ਦੇ ਵੱਲੋਂ ਸੇਵਾਦਾਰਾਂ ਦੇ ਵੱਲੋਂ ਇਥੋਂ ਟੋਕਨ ਜਿਹੜੇ ਉਹ ਲੈ ਲੈ ਜਾਂਦੇ ਨੇ ਤਾਂ ਉਸ ਨੰਬਰ ਦੇ ਟੋਕਨ ਦੇ ਉੱਪਰ ਜੋ ਜੋੜੇ ਇੱਥੇ ਇਹਨਾਂ ਬਾਕਸ ਜੇ ਦੇ ਵਿੱਚ ਰੱਖ ਦਿੱਤੇ ਜਾਂਦੇ ਨੇ ਤਾਂ ਦੇਖ ਸਕਦੇ ਹਾਂ ਕਿ ਸੇਵਾਦਾਰ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ ਔਰ ਉਹਨਾਂ ਦੇ ਵੱਲੋਂ ਜਿਹੜਾ ਹੈ ਇਹਨਾਂ ਜੋੜਿਆਂ ਦੀ ਸੇਵਾ ਉਹ ਕੀਤੀ ਜਾ ਰਹੀ ਹੈ ਔਰ ਇੱਕ ਜਿਹੜਾ ਸ਼ਰਧਾਲੂ ਸੇਵਾਦਾਰ ਹੈ ਉਸ ਦੇ ਵੱਲੋਂ ਜੋੜੇ ਪਾਲਿਸ਼ ਕਰਨ ਦੀ ਸੇਵਾ ਵੀ ਕੀਤੀ ਜਾ ਰਹੀ ਹੈ ਤਾਂ ਬਿਲਕੁਲ ਵੱਡੀ ਜਿਹੜੀ ਉਹ ਇੱਕ ਸੇਵਾ ਜਿਹੜੀ ਹੈ ਗੁਰੂ ਘਰ ਦੇ ਵਿੱਚ ਜੋੜਿਆਂ ਦੀ ਸੇਵਾ ਕੀਤੀ ਜਾ ਸਕਦੀ ਹੈ ਔਰ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜੇ ਲੋਕ ਨੇ ਉਹ ਇੱਥੇ ਆ ਕੇ ਜੋੜਿਆਂ ਦੀ ਸੇਵਾ ਕਰਦੇ ਨੇ ਦਰਸ਼ਨ ਟੀਵੀ ਦੇ ਲਈ ਕੈਪਟਨ ਸਿੰਘ ਬਾਬਾ ਬਗਲਾ ਸਾਹਿਬ